ਪਾਇਲ ਤੋਂ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਨਸ਼ਿਆਂ ਖਿਲਾਫ ਜਾਗਰੂਕ ਕਰਨ ਲਈ ਇੱਕ ਵੱਖਰੀ ਪਹਿਲਕਦਮੀ ਕੀਤੀ ਹੈ। ਦੱਸ ਦਈਏ ਕਿ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਲਾਈਵ ਡੋਪ ਟੈਸਟ ਕਰਵਾਇਆ, ਜੋ ਕਿ ਨੈਗੇਟਿਵ ਆਇਆ, ਯਾਨੀ ਕਿ ਵਿਧਾਇਕ ਦੇ ਸਰੀਰ 'ਚ ਕਿਸੇ ਤਰ੍ਹਾਂ ਦਾ ਨਸ਼ਾ ਨਹੀਂ ਪਾਇਆ ਗਿਆ। ਦਰਅਸਲ ਆਜ਼ਾਦੀ ਦਿਹਾੜੇ ਮੌਕੇ ਲੋਕਾਂ ਨੂੰ ਨਸ਼ਿਆਂ ਵਿਰੁੱਧ ਜਾਗਰੂਕ ਕਰਨ ਲਈ ਪਾਇਲ ਤੋਂ ਆਪ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਇਹ ਨਵੀਂ ਪਹਿਲਕਦਮੀ ਕੀਤੀ ਹੈ। ਵਿਧਾਇਕ ਨੇ ਸਰਕਾਰੀ ਹਸਪਤਾਲ ਖੰਨਾ ਪਹੁੰਚ ਕੇ ਲਾਈਵ ਡੋਪ ਟੈਸਟ ਕਰਵਾਇਆ, ਜਿਸ ਦੀ ਰਿਪੋਰਟ ਨੈਗੇਟਿਵ ਆਈ ਹੈ। ਇਸ ਪਿੱਛੋਂ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਨਾ ਦਿੱਤੀ।
ਦੇਸ਼ ਵਿਦੇਸ਼ 'ਚ ਵਸਦੇ ਸਾਰੇ ਪੰਜਾਬੀਆਂ ਨੂੰ ਆਜ਼ਾਦੀ ਦਿਵਸ ਦੀਆਂ ਲੱਖ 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 ਮੁਬਾਰਕਾਂ। ਅੱਜ ਆਜ਼ਾਦੀ ਦਿਵਸ ਦੇ ਉੱਤੇ ਭਾਸ਼ਣ ਦਿੰਦੇ ਆਪਣੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਵੀਰਾਂ ਨੂੰ ਇੱਕ ਸੰਦੇਸ਼ ਮੈਂ ਦੇ ਰਿਹਾ ਸੀ ਕਿ ਬੱਚਿਓ, ਨੌਜਵਾਨੋ, ਨਸ਼ੇ ਦਾ ਤਿਆਗ ਕਰੋ। ਪਰ ਮੇਰੇ ਲੈਕਚਰ ਦਿੰਦੇ ਦਿੰਦੇ ਇੱਕ ਗੱਲ ਯਾਦ ਆ ਗਈ। ਇੱਕ ਸੰਤ ਮਹਾਂਪੁਰਖ ਸੀਗੇ, ਉਹਦੇ ਕੋਲ ਇੱਕ ਮਾਤਾ ਆਪਣੇ ਬੱਚੇ ਨੂੰ ਲੈ ਕੇ ਜਾਂਦੀ ਹੈ। ਉਹ ਕਹਿੰਦੀ ਹੈ ਸੰਤ ਮਹਾਂਪੁਰਖਾਂ ਕੋਲੇ ਕਿ ਮੇਰਾ ਬੇਟਾ ਜਿਹੜਾ ਹੈ, ਇਹ ਗੁੜ ਬਹੁਤ ਖਾਂਦਾ। ਸੰਤ ਮਹਾਂਪੁਰਖ ਉਹਨੂੰ ਕਹਿੰਦੇ ਕਹਿੰਦੇ ਵੀ ਮਾਤਾ, ਇਹਨੂੰ ਅਗਲੇ ਹਫ਼ਤੇ ਲੈ ਕੇ ਆਇਓ। ਤੇ ਮਾਤਾ ਅਗਲੇ ਹਫ਼ਤੇ ਉਸ ਬੱਚੇ ਨੂੰ ਫਿਰ ਲੈ ਕੇ ਜਾਂਦੀ ਹੈ ਤੇ ਸੰਤ ਮਹਾਂਪੁਰਖਾਂ ਨੂੰ ਕਹਿੰਦੀ ਹੈ ਕਿ ਮਹਾਂਪੁਰਖ ਜੀ, ਮੇਰਾ ਜਿਹੜਾ ਬੇਟਾ ਇਹ ਗੁੜ ਬਹੁਤ ਖਾਂਦਾ। ਮਹਾਂਪੁਰਖ ਉਹਦੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਕਹਿੰਦੇ ਕਹਿੰਦੇ ਵੀ ਬੇਟਾ, ਗੁੜ ਨਾ ਖਾਇਆ ਕਰ, ਜ਼ਿਆਦਾ ਸ਼ੂਗਰ ਖਾਣ ਦੇ ਨਾਲ ਕਈ ਤਰ੍ਹਾਂ ਦੇ ਰੋਗ ਲੱਗ ਜਾਂਦੇ ਆ। ਤੇ ਮਾਤਾ ਨੂੰ ਥੋੜ੍ਹਾ ਜਿਹਾ ਗੁੱਸਾ ਆਇਆ, ਕਹਿੰਦੀ ਜਦੋਂ ਮੈਂ ਪਿਛਲੇ ਹਫ਼ਤੇ ਆਈ ਸੀ, ਇਹ ਗੱਲ ਤੁਸੀਂ ਉਦੋਂ ਵੀ ਕਹਿ ਸਕਦੇ ਸੀ। ਤੇ ਮਹਾਂਪੁਰਖ ਕਹਿੰਦੇ ਕਹਿੰਦੇ ਵੀ ਉਦੋਂ ਮੈਨੂੰ ਵੀ ਮਿੱਠਾ ਖਾਣ ਦਾ ਜ਼ਿਆਦਾ ਸ਼ੌਂਕ ਸੀ ਤੇ ਹਫ਼ਤਾ ਮੈਂ ਪਹਿਲਾਂ ਮਿੱਠਾ ਛੱਡ ਕੇ ਦੇਖਿਆ ਤੇ ਫਿਰ ਇਸ ਲਈ ਬੱਚੇ ਨੂੰ ਮੈਂ ਕਿਹਾ। ਤੇ ਇਸ ਲਈ ਅੱਜ ਜੇ ਅਸੀਂ ਲੋਕਾਂ ਦੇ ਰਿਪਰੈਜ਼ੈਂਟੇਟਿਵ ਹਾਂ, ਜੇ ਐਮ ਐਲ ਏ ਹਾਂ, ਲੋਕਾਂ ਨੇ ਵਿਧਾਇਕ ਸਾਨੂੰ ਚੁਣ ਕੇ ਭੇਜਿਆ, ਜੇ ਅਸੀਂ ਲੋਕਾਂ ਨੂੰ ਕਹਿੰਦੇ ਹਾਂ, ਬੱਚਿਆਂ ਨੂੰ ਕਹਿੰਦੇ ਹਾਂ, ਨੌਜਵਾਨਾਂ ਨੂੰ ਕਹਿੰਦੇ ਹਾਂ ਕਿ ਨੌਜਵਾਨੋ ਨਸ਼ੇ ਛੱਡੋ, ਕਿ ਕੀ ਅਸੀਂ ਆਪ ਨਸ਼ੇ ਪਹਿਲਾਂ ਛੱਡੇ ਆ? ਤੇ ਇਸ ਲਈ ਇਹ ਪ੍ਰੂਵ ਕਰਨ ਦੇ ਲਈ, ਲੋਕਾਂ ਨੂੰ ਇੱਕ ਸੇਧ ਦੇਣ ਦੇ ਲਈ, ਅੱਜ ਆਜ਼ਾਦੀ ਦਿਹਾੜੇ ਉੱਤੇ ਨੌਜਵਾਨਾਂ ਨੂੰ ਸੇਧ ਦੇਣ ਦੇ ਲਈ ਮੈਂ ਅੱਜ ਇੱਥੇ ਆਪਣਾ ਡੋਪ ਟੈਸਟ ਕਰਾਉਣ ਆਇਆ, ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਚੁਣੇ ਹੋਏ ਵਿਧਾਇਕ ਆ ਜਾਂ ਕੋਈ ਵੀ ਜਿਹੜੇ ਲੋਕਾਂ ਨੂੰ ਰਿਪਰੈਜ਼ੈਂਟੇਟਿਵ ਕਰਦੇ ਆ, ਉਹ ਆਪ ਨਸ਼ਾ ਨਹੀਂ ਕਰਦੇ, ਕਿਉਂਕਿ ਜੇ ਅਸੀਂ ਆਪ ਨਸ਼ਿਆਂ ਤੋਂ ਰਹਿਤ ਹੋਵਾਂਗੇ ਤਾਂ ਹੀ ਕਿਸੇ ਨੂੰ ਅਸੀਂ ਸਿੱਖਿਆ ਦੇ ਸਕਾਂਗੇ, ਤਾਂ ਹੀ ਅਸੀਂ ਕਿਸੇ ਨੂੰ ਕਹਿ ਸਕਾਂਗੇ। ਇਸ ਲਈ ਅੱਜ ਸਿਵਲ ਹਸਪੀਟਲ ਖੰਨਾ ਵਿਖੇ ਅਸੀਂ ਆਪਣਾ ਮੈਂ ਆਪਣਾ ਡੋਪ ਟੈਸਟ ਕਰਾਉਣਾ ਹੈ। ਡੋਪ ਟੈਸਟ ਹੋਣ ਤੋਂ ਬਾਅਦ ਜਿਹੜਾ ਰਿਜ਼ਲਟ ਆਇਆ ਉਹ ਨੈਗੇਟਿਵ ਆਇਆ, ਕਿਸੇ ਵੀ ਕਿਸਮ ਦਾ ਨਸ਼ਾ ਜਿਹੜਾ ਉਹ ਨਹੀਂ ਪਾਇਆ ਗਿਆ ਤੇ ਸਾਰਾ ਕੁਝ ਲਾਈਵ ਹੋਇਆ। ਜਿੱਥੇ ਯੂਰਨ ਦਾ ਸੈਂਪਲ ਕਲੈਕਟ ਕਰਨਾ ਸੀ, ਉਹਦੇ ਨਾਲ ਲੈਬ ਟੈਕਨੀਸ਼ੀਅਨ ਨਾਲ ਸੀ, ਅੰਦਰ ਬਾਥਰੂਮ ਦੇ ਅੰਦਰ ਨਾਲ ਸੀ, ਤਾਂ ਕਿ ਕਿਉਂਕਿ ਕਈ ਵਾਰੀ ਕੋਈ ਬੰਦਾ ਚੋਰੀ ਛੁਪੇ ਜੇਬ ਦੇ ਵਿੱਚ ਕਿਸੇ ਹੋਰ ਦਾ ਪਾ ਲਿਆਵੇ ਤੇ ਇੱਦਾਂ ਦੀਆਂ ਗੱਲਾਂ ਅਕਸਰ ਹੁੰਦੀਆਂ ਨੇ, ਤੇ ਇਸ ਲਈ ਉਹਨਾਂ ਨੂੰ ਨਾਲ ਲੈ ਕੇ ਗਏ। ਔਨ ਕੈਮਰਾ ਸਾਰੀ ਚੀਜ਼ ਹੋਈ ਹੈ, ਔਨ ਕੈਮਰਾ he ਚਿੱਪ ਦੇ ਨਾਲ ਟੈਸਟ ਹੋਇਆ, ਜਿਹਦੇ ਵਿੱਚ ਕਿ ਡੋਪ ਟੈਸਟ ਨੈਗੇਟਿਵ ਆਇਆ। ਤੇ ਮੈਂ ਅੱਜ ਸਾਡੇ ਸਮੁੱਚੇ ਪੰਜਾਬੀਆਂ ਨੂੰ, ਸਾਡੇ ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀਰੋ, ਨਸ਼ੇ ਵਿੱਚ ਕੁਝ ਨਹੀਂ ਰਿਹਾ। ਆਓ ਆਪਾਂ ਮੁੜੀਏ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ। ਸੋ ਸਾਨੂੰ ਸਾਰਿਆਂ ਨੂੰ ਨਸ਼ੇ ਦਾ ਤਿਆਗ ਕਰੀਏ। ਸਾਡੀ ਤਾਂ ਉਹ ਗੁਰੂਆਂ ਪੀਰਾਂ ਦੀ ਧਰਤੀ ਆ। ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਕਹਿੰਦੇ ਨਸ਼ੇ ਦੇ ਖੇਤ ਦੇ ਵਿੱਚ, ਭੰਗ ਦੇ ਖੇਤ ਦੇ ਵਿੱਚ ਨਹੀਂ ਸੀ ਵੜਿਆ, ਤੇ ਆਪਾਂ ਤਾਂ ਖੁਦ ਉਹਦੇ ਵਿੱਚ ਲਿਪਤ ਹੋਏ ਪਏ ਆ। ਸੋ ਇਸ ਲਈ ਸਾਡੇ ਪੰਜਾਬ ਦੇ ਉੱਤੇ ਬਹੁਤ ਵੱਡਾ ਧੱਬਾ ਜਿਹੜੇ ਲੋਕ ਲਾ ਰਹੇ ਨੇ, ਅੱਜ ਉਸ ਧੱਬੇ ਨੂੰ ਧੋਣ ਦਾ ਦਿਨ ਆ ਗਿਆ। ਅੱਜ ਆਜ਼ਾਦੀ ਸਹੀ ਮਾਇਨਿਆਂ ਦੇ ਵਿੱਚ ਤਾਂ ਹੀ ਆਜ਼ਾਦੀ ਆ ਜੇ ਅਸੀਂ ਆਜ਼ਾਦ ਹੋਈਏ ਇਸ ਨਸ਼ੇ ਦੀ ਗੁਲਾਮੀ ਦੇ ਵਿੱਚੋਂ। ਆਓ ਸਾਰੇ ਨੌਜਵਾਨੋ, ਆਪਾਂ ਇਸ ਨਸ਼ੇ ਦੇ ਕੋਹੜ ਨੂੰ ਵੱਢ ਕੇ ਆਪਣੇ ਪੰਜਾਬ ਨੂੰ ਰੰਗਲਾ ਬਣਾਈਏ, ਆਪਣੀਆਂ ਜ਼ਿੰਦਗੀ ਦੇ ਵਿੱਚ ਆਪਾਂ ਖੁਸ਼ੀਆਂ ਖੇੜੇ ਲੈ ਕੇ ਆਈਏ।
ਬਾਕੀ ਜਿਹੜੇ ਵਿਧਾਇਕ ਨੇ ਜਾਂ ਮੰਤਰੀ ਨੇ ਜਾਂ ਐਮਪੀ ਵਗੈਰਾ ਨੇ ਜੀ, ਉਹਨਾਂ ਨੂੰ ਕੀ ਅਪੀਲ ਕਰੋਗੇ?
ਅ, ਦੇਖੋ, ਮੈਂ ਅ, ਆਪਣੇ ਹਲਕੇ ਦੀ, ਆਪਣੇ ਇਲਾਕੇ ਦੀ, ਆਪਣੇ ਏਰੀਏ ਦੀ ਮੈਂ ਗੱਲ ਕਰੂੰਗਾ। ਅ, ਬਾਕੀਆਂ ਦੇ ਲਈ ਉਹਨਾਂ ਦਾ ਆਪਣਾ ਡਿਸੀਜਨ ਆ। ਮੈਂ ਕਿਸੇ ਦੇ ਅੱਗੇ ਕੋਈ ਕਿੰਤੂ ਪਰੰਤੂ ਜਾਂ ਕੋਈ ਕੁਐਸਚਨ ਨਹੀਂ ਕਰ ਸਕਦਾ, ਕਿਉਂਕਿ ਹਰ ਬੰਦੇ ਦਾ ਆਪਣਾ ਮੌਲਿਕ ਅਧਿਕਾਰ ਆ, ਉਹਦੀ ਆਪਣੀ ਆਜ਼ਾਦੀ ਆ, ਉਹਨੇ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਮੈਸੇਜ ਦੇਣਾ। ਮੈਂ ਤਾਂ ਬਸ ਇਹ ਇੱਕ ਸਿਰਫ ਤੇ ਸਿਰਫ ਮੈਸੇਜ ਦੇਣ ਦੀ ਗੱਲ ਆ, ਸਾਡੇ ਨੌਜਵਾਨਾਂ ਨੂੰ ਮੈਸੇਜ ਦੇਣ ਦੀ ਗੱਲ ਆ ਕਿ ਅਸੀਂ ਪੋਜ਼ਿਟਿਵ ਮੈਸੇਜ ਦਈਏ ਆਜ਼ਾਦੀ ਵਾਲੇ ਦਿਨ ਕਿ ਆਪਣਾ ਨਸ਼ਿਆਂ ਦੇ ਕੋਹੜ ਨੂੰ ਅਸੀਂ ਇਸ ਪੰਜਾਬ ਦੀ ਧਰਤੀ ਦੇ ਉੱਤੋਂ ਅਸੀਂ ਅਹਿਦ ਲਿਆ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਹਿਦ ਲਿਆ ਕਿ ਅਸੀਂ ਨਸ਼ਿਆਂ ਦੇ ਕੋਹੜ ਨੂੰ ਆਪਣੇ ਜੀਵਨ ਦੇ ਵਿੱਚੋਂ ਬਾਹਰ ਕੱਢਣਾ ਤੇ ਸਾਡੀ ਨੌਜਵਾਨੀ ਨੂੰ ਬਚਾ ਕੇ ਅਸੀਂ ਉਹਨਾਂ ਨੂੰ ਚੰਗੇ ਪਾਸੇ ਲਾਉਣਾ।
Subscribe to One India channel and never miss an update.